ਚੱਲ ਜਾਓ।
ਚਲੋ ਮਿਲੀਏ।
ਠੀਕ ਹੈ ਭਾਈ।
ਵਿਧਾਨ ਹਮੇਸ਼ਾ ਹਮੇਸ਼ਾ ਐਸੀ ਸਮਾਜ ਦੀਆਂ ਜਿਹੜੀਆਂ ਵਾਟਾਂ ਹੁੰਦੀਆਂ, ਉਹਦੇ ਵਿੱਚੋਂ ਕਿਤੇ ਨਾ ਕਿਤੇ ਜਿਹੜੇ ਕਿ ਲੋਕ ਅਨਪੜ੍ਹ ਦੇ ਤਦਾਦ 'ਤੇ ਹੁੰਦੇ, ਉਹਨਾਂ ਨੂੰ ਲੈ ਕੇ ਡੰਮੀ ਲਿਆ ਖਿਲਾਰ ਕੇ ਪਾਰਟੀ ਆਪਣੇ ਖਾਨਾ ਪੂਰਤੀਆਂ ਕਰਦੀਆਂ ਵਾ।
ਇੱਧਰ ਕੰਮ।
ਤੇ ਹੁਣ ਮੈਂ ਆਪਣੀ ਮਾਤਾ ਜੀ ਨੂੰ ਆਪਣੇ ਵਾਰਡ ਨੰਬਰ ਇਕਵੰਜਾ ਦੇ ਵਿੱਚੋਂ ਆਜ਼ਾਦ ਕੈਂਡੀਡੇਟ ਖੜ੍ਹਾ ਕਰ ਰਿਹਾ। ਤੇ ਸਮਾਜ ਨੂੰ ਪਹਿਲਾਂ ਵੀ ਪਤਾ ਹੈ ਕਿ ਮੈਂ ਇੱਕ ਪੜ੍ਹਿਆ ਲਿਖਿਆ ਕੈਂਡੀਡੇਟ ਹੈਗਾ, ਇਕਵੰਜਾ ਇੰਜੀਨੀਅਰ ਵੀ ਮੈਂ ਕੀਤੀ ਹੋਈ, ਬੀਟੈਕ ਕੀਤੀ ਹੋਈ ਆ। ਤੇ ਵਾਰਡ ਦਾ ਇਕੱਲਾ ਕੰਮ ਕਿਤੇ ਸੀਵਰੇਜ ਨਾਲੀਆਂ ਜੇ ਸਾਫ਼ ਕਰਾਉਣਾ ਨਹੀਂ ਹੈਗਾ, ਵਾਰਡ ਨੂੰ ਇੱਕ ਪਰਿਵਾਰ ਦੀ ਤਰ੍ਹਾਂ ਲੈ ਕੇ ਚੱਲਣਾ ਹੈਗਾ। ਇੱਕ ਜਿਹੜਾ ਪਰਿਵਾਰ ਆ ਉਹਨੂੰ ਇੱਕ ਧਾਗੇ ਨਾਲ ਜੋੜਨਾ ਜਿਹੜਾ ਕੌਂਸਲਰ ਦਾ ਕੰਮ ਹੁੰਦਾ ਸੀ, ਉਹ ਵੱਧ ਤੋਂ ਵੱਧ ਕਰਾਂਗੇ। ਤੇ ਐਰਕੀ ਤਾਂ ਲੋਕਾਂ ਦੇ ਘਰਾਂ 'ਚ ਜਾਵਾਂਗੇ, ਲੇਕਿਨ ਦੂਜੀ ਵਾਰੀ ਜਦੋਂ ਜਿੱਤ ਕੇ ਅਸੀਂ ਦੂਜੀ ਵਾਰੀ ਲੋਕਾਂ ਦੇ ਘਰ ਕੰਪੇਨਿੰਗ ਕਰਨ ਨਹੀਂ ਜਾਣਗੇ, ਇੰਨਾ ਕੁ ਲੋਕਾਂ ਦਾ ਕੰਮ ਕਰਾ ਦਾਂਗੇ, ਲੋਕ ਆਪ ਸਾਡੇ ਘਰਾਂ ਜਾਣ ਕੇ ਕਹਿਣਗੇ ਭਾਈ ਸਾਹਿਬ ਇਸ ਵਾਰੀ ਫੇਰ ਤੁਹਾਡੀ ਵਾਰੀ ਹੈਗੀ ਆ। ਜੈ ਭੀਮ।
ਤੁਸੀਂ ਨਾਲੀਆਂ ਦੀ ਗੱਲ ਕਰਤੀ ਹੈ, ਪਰ ਯੂਥ ਜਿਹੜਾ ਇੱਕ ਨਸ਼ੇ ਵਾਲਾ ਬੜਾ ਚਲਾ ਗਿਆ, ਕਿਸ ਤਰ੍ਹਾਂ ਵੀ?
ਦੇਖੋ ਜੀ, ਯੂਥ ਹਮੇਸ਼ਾ ਜਿਹੜਾ ਨਾ ਇੱਕ ਡੈਮੋਗ੍ਰਾਫਿਕ ਡਿਵੀਡੈਂਟ ਹੁੰਦਾ ਕਿ ਹਮੇਸ਼ਾ ਜਿਹੜਾ ਜਿਹੜਾ ਯੂਥ ਆ ਉਹੀ ਤੁਹਾਡੇ ਕੋਲ ਨੌਕਰੀ ਮੰਗੇਗਾ, ਉਹੀ ਰੋਜ਼ਗਾਰ ਮੰਗੇਗਾ, ਉਹੀ ਸ਼ਿਕਸ਼ਾ ਮੰਗੇਗਾ। ਸਭਨਾ ਜ਼ਿਆਦਾ ਡੈਂਟ ਜਿਹੜਾ ਨਸ਼ਾ ਉਸ ਤਿੰਨਾਂ ਚੀਜ਼ਾਂ ਦੇ ਕੈਟਾਗਰੀਆਂ ਦੇ ਉੱਤੇ ਪਾਉਂਦਾ ਹੈ। ਜਦੋਂ ਨਸ਼ੇ ਦੇ ਡਿਵਰਟ ਹੋ ਜਾਏਗਾ, ਉਹ ਨਾ ਨੌਕਰੀ ਮੰਗੇਗਾ, ਨਾ ਉਹ ਕੀ ਕਹਿੰਦੇ ਆ ਐਜੂਕੇਸ਼ਨ ਕਰੇਗਾ ਤੇ ਨਾ ਹੀ ਉੱਤੇ ਉਹਨੂੰ ਕਿਤੇ ਨਾ ਕਿਤੇ ਕ੍ਰਿਮੀਨਲ ਇਫੈਕਟਸ ਜ਼ਿਆਦਾ ਵਧਣਗੇ। ਉਹਦੇ ਉੱਤੇ ਆਪਾਂ ਆਪਣੀ ਵਾਰਡ ਦੇ ਵਿੱਚ ਪੂਰਾ ਨਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ। ਜਿੰਨੇ ਸਫਲ ਪ੍ਰਿਆਸ ਹੋਣਗੇ, ਮੈਂ ਤੇ ਮੇਰੀ ਮਾਤਾ ਜੀ ਦਿਨ ਰਾਤ ਇੱਕ ਕਰਕੇ ਨਸ਼ੇ ਨੂੰ ਵੀ ਰੋਕਾਂਗੇ ਤੇ ਯੂਥ ਨੂੰ ਚੰਗੀ ਦਿਸ਼ਾ ਤੇ ਲੈ ਕੇ ਆਵਾਂਗੇ।
ਇੱਕ
ਵਾਰਡ ਵਾਸੀਆਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ, ਕੀ ਅਪੀਲ ਕਰਨਾ ਚਾਹੁੰਦੇ ਵਾਰਡ ਵਾਸੀਆਂ ਨੂੰ?
ਦੇਖੋ, ਵਾਰਡ ਵਾਸੀਆਂ ਨੂੰ ਇੰਨੀ ਕੁ ਬੇਨਤੀ ਆ ਕਿ ਇਹ ਹਰ ਵਾਰੀ ਇੱਕ ਕੌਂਸਲਰ ਦਾ ਕੈਂਡੀਡੇਟ ਇਹੋ ਜਿਹਾ ਹੁੰਦਾ ਜਿਹੜਾ ਕਿਰਦਾਰ ਦੇ ਨਾਲ ਵੇਖਿਆ ਜਾਂਦਾ। ਜੇ ਕਿਸੇ ਦਾ ਕਿਰਦਾਰ ਢਿੱਲਾ ਆ ਤੇ ਉਹ ਉਸ ਬੰਦਿਆਂ ਨੂੰ ਵੋਟ ਨਾ ਪਾਈ ਜਾਣ, ਕਿਉਂਕਿ ਹਮ ਪੰਜ ਸਾਲਾਂ ਦੇ ਵਿੱਚ ਇੱਕ ਵਾਰੀ ਕੌਂਸਲਰ ਨੇ ਤਾਂ ਤੁਹਾਡੇ ਘਰੇ ਆਉਣਾ ਹੀ ਹੁੰਦਾ, ਤੇ ਜੇ ਉਹ ਆਣ ਕੇ ਤੁਹਾਡੀਆਂ ਧੀਆਂ ਭੈਣਾਂ ਤੇ ਗਲਤ ਨਿਗਾਹ ਰੱਖੇ ਜਾਂ ਕਿਸੇ ਦਾ ਕਰੈਕਟਰ ਖਰਾਬ ਹੋਵੇ ਤੇ ਉਸ ਨੂੰ ਕੌਂਸਲਰ ਬਣਾ ਕੇ ਤੁਸੀਂ ਚੁਣ ਲਓ, ਤੇ ਉਹ ਜਿਹੜਾ ਵਾ ਬੜਾ ਇਫੈਕਟ ਕਰੇਗਾ ਵਾਰਡ ਦੇ ਉੱਤੇ, ਕਿਉਂਕਿ ਵਾਰਡ ਦਾ ਜਿਹੜਾ ਨੁਮਾਇੰਦਾ ਮੇਨ ਕੌਂਸਲਰ ਗਿਣਿਆ ਜਾਂਦਾ। ਤੇ ਕੌਂਸਲਰ ਹੀ ਅਗਰ ਜੇ ਤੁਹਾਡੀ ਰਿਪਰੈਜ਼ੈਂਟੇਟਿਵ ਚੰਗਾ ਹੋਵੇ ਤੇ ਲੋਕੀ ਕਹਿਣਗੇ ਨਾ ਤੁਸੀਂ ਚੰਗੀ ਵਾਰਡ ਦੇ ਕੌਂਸਲਰ ਦੇ ਪਰਿਵਾਰ ਦੇ ਬੰਦੇ ਹੋ। ਜੈ ਭੀਮ।
ਇੱਕ
ਇਸ ਦੇ ਉੱਤੇ ਪ੍ਰਸ਼ਾਸਨ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। ਪਿੱਛੇ ਜੀ ਸਰਕਾਰ ਨੇ ਬੜੇ ਵਧੀਆ ਕਾਰਗੁਜ਼ਾਰੀ ਕੀਤੀ ਸੀ, ਲੇਕਿਨ ਹੁਣ ਜਿਹੜੀਆਂ ਕੌਂਸਲਰ ਹੁੰਦੀਆਂ ਸਰਕਾਰਾਂ ਦੀਆਂ ਜੜ੍ਹਾਂ ਹੁੰਦੀਆਂ। ਕ੍ਰਾਈਮ ਨੂੰ ਠੰਡ ਪਾਉਣ ਲਈ ਕੌਂਸਲਰ ਦਾ ਵੀ ਬੜਾ ਯੋਗਦਾਨ ਹੁੰਦਾ, ਕਿਉਂਕਿ ਵਾਰਡ ਨੂੰ ਰਿਪਰੈਜ਼ੈਂਟੇਟਿਵ ਉਹਨੇ ਕਰਨਾ ਹੁੰਦਾ ਕਿ ਮੇਰੇ ਵਾਰਡ ਦੇ ਵਿੱਚ ਇੰਨੇ ਨਸ਼ਾ ਤਸਕਰ ਹੈਗੇ ਆ, ਇੰਨੇ ਸਮਗਲਰਸ ਹੈਗੇ, ਇਹਨਾਂ ਨੂੰ ਕਲੀਨ ਕੀਤਾ ਜਾਵੇ, ਇੰਨੇ ਗੈਂਗਸਟਰ ਹੈਗੇ ਆ। ਜਦੋਂ ਕੌਂਸਲਰ ਰਿਪਰੈਜ਼ੈਂਟ ਕਰਾਂਗੇ ਤੇ ਆਪਾਂ ਆਪਣੇ ਆਪ ਹੀ ਜਿਹੜੀ ਆ ਚੀਜ਼ ਨੂੰ ਵੀ ਠੰਡ ਪਏਗੀ। ਆਪਾਂ ਪੁਲਿਸ ਪ੍ਰਸ਼ਾਸਨ ਦਾ ਵੀ ਸਹਿਯੋਗ ਦੇ ਕੇ ਚੱਲਾਂਗੇ।
ਧੰਨਵਾਦ।